ਬਾਬਾ ਜੀ, ਸਾਡੇ ਮੈਨੂੰ ਲੱਗਦਾ ਉੱਥੇ ਸੱਪ ਵੜ ਗਿਆ ਤੇ ਸਾਡੇ ਬੱਚੇ ਨਿੱਕੇ ਨਿੱਕੇ ਆ ਤੇ ਡਰ ਦਾ ਮਾਹੌਲ ਰਹਿੰਦਾ ਸਾਨੂੰ ਪੂਰਾ।
ਕੋਈ ਗੱਲ ਨਹੀਂ ਚੇਲਿਆ, ਤੇਰਾ ਸ਼ੱਕ ਵੀ ਅੱਜ ਯਕੀਨ 'ਚ ਹੀ ਬਦਲ ਦਿਆਂਗੇ।
ਬਾਬਾ ਜੀ, ਮੈਂ ਤਾਂ ਇੰਨਾ ਸੱਪ ਕਦੇ ਖਤਰਨਾਕ ਦੇਖਿਆ ਹੀ ਨਹੀਂ।
ਕੋਈ ਗੱਲ, ਬਾਬਿਆਂ ਨੇ ਸੱਪ ਹੀ ਫੜਿਆ, ਬਾਬੇ ਨੇ ਕਿਹੜਾ ਕਦੇ ਘੋੜੇ ਫੜੇ ਆ? ਸੱਪ ਹੀ ਫੜਦਾ ਰਿਹਾ ਬਾਬਾ, ਕੋਈ ਚੱਕਰ ਵਾਲੀ ਗੱਲ ਨਹੀਂ। ਸੱਪ ਦਿਖਾ ਚੇਲਿਆ, ਕਿੱਥੇ ਵੜਿਆ ਸੱਪ, ਵੜਿਆ ਕਿੱਥੇ ਐ?
ਇੱਥੇ ਜੇ ਲੱਗਦਾ ਬਾਬਾ ਜੀ।
ਕਿੱਥੇ? ਕੋਈ ਗੱਲ ਨਹੀਂ ਚੇਲਿਆ, ਚੇਲਿਆ ਤੂੰ ਦੂਰ ਐ, ਤੇਰੇ ਵੱਸ ਦੀ ਗੱਲ ਨਹੀਂ, ਇਹ ਬਾਬੇ ਕੀਲ ਸਕਦੇ ਆ।
ਇੱਥੇ ਜੇ ਵੜਿਆ ਸੀ, ਇੱਥੇ ਜੇ ਬਾਬਾ ਜੀ।
1 ਮਿੰਟ ਖੜ ਜਾ, ਬਾਬਿਆਂ ਨੂੰ ਸੈਟਿੰਗ ਕਰ ਲੈਣ ਦੇ। ਸੱਪ ਵੜਿਆ ਤਾਂ ਇੱਥੇ ਹੀ ਆ ਨਾ?
ਹਾਂ ਹਾਂ ਬਾਬਾ ਜੀ, ਇੱਥੇ ਹੀ ਵੜਿਆ।
ਟੈਨਸ਼ਨ ਨਾ ਮੰਨ ਚੇਲਿਆ, ਸੱਪ ਬਾਬੇ ਨੇ ਕੱਢ ਲੈਣਾ। 1 ਮਿੰਟ ਖੜ ਜਾ। ਸੱਪ ਜਿੱਥੇ ਮਰਜ਼ੀ ਵੜਿਆ ਹੋਵੇ, ਬਾਬਿਆਂ ਨੇ ਸੱਪ ਨੂੰ ਤਾਂ ਬਾਹਰ ਕੱਢ ਲੈਣਾ। 1 ਮਿੰਟ ਖੜ ਜਾ, ਬਾਬਿਆਂ ਨੂੰ ਥੋੜਾ ਨਜ਼ਰ ਘੱਟ ਆਉਂਦਾ। 1 ਮਿੰਟ ਖੜ ਜਾ, ਬਾਬਿਆਂ ਨੂੰ ਧੁੱਪ ਦੇ ਵਿੱਚ ਚੱਕਰ ਰਹਿੰਦਾ, ਧੁੱਪ ਦੇ ਵਿੱਚ ਐਨਕਾਂ ਊਨਕਾਂ ਚੜਾਉਣੀਆਂ ਪੈਂਦੀਆਂ। ਤੂੰ
ਇੱਥੇ ਜੇ ਵੜਿਆ ਬਾਬਾ ਜੀ।
ਕੋਈ ਚੱਕਰ ਵਾਲੀ ਗੱਲ ਨਹੀਂ ਚੇਲਿਆ, ਘਬਰਾ ਨਾ, ਸੱਪ ਬਾਬੇ ਨੇ ਫੜ ਲੈਣਾ। ਬਾਬੇ ਨੇ ਅੱਜ ਤੱਕ ਕਰਿਆ ਕੀ ਹੈ? 1000-1200 ਸੱਪ ਬਾਬੇ ਨੇ ਕੀਲਿਆ, ਬਾਬੇ ਨੇ ਸੱਪ ਹੀ ਫੜਿਆ, ਕੋਈ ਚੱਕਰ ਨਾ ਮੰਨ। ਦੱਸ ਹੁਣ ਦੱਸ ਚੇਲਿਆ।
ਇੱਥੇ ਜੇ ਸੀਗਾ ਬਾਬਾ ਜੀ ਜਦੋਂ ਮੈਂ ਆਇਆ।
ਕੋਈ ਗੱਲ ਨਹੀਂ, ਕੀਲ ਲਗੇ ਫਿਰ ਸੱਪਾਂ ਨੂੰ ਕੀਲ ਲਗੇ।
ਬਾਬਾ ਕੀਲ ਲਾ, ਸਾਡੇ ਤਾਂ ਨਿੱਕੇ ਨਿੱਕੇ ਜਵਾਕ ਆ ਤੇ ਬਹੁਤ ਡਰ ਰਹਿੰਦਾ ਸਾਨੂੰ।
ਚੇਲਿਆ ਤੂੰ ਪਾਸੇ ਰਹਿ, ਤੇਰੇ ਵੱਸ ਦੀ ਗੱਲ ਨਹੀਂ ਤਾਂ ਬਾਬੇ ਨੂੰ ਕੀਲ ਸਕਦੇ ਆ। ਇੱਥੇ ਆਪਾਂ ਕਰਨਾ ਕੀ ਹੈ? ਸੱਪ ਹੀ ਕੀਲਿਆ ਸੀ ਤਾਂ ਬੰਦੇ ਕੀਲ ਲਗੇ ਇਹਦੇ ਨਾਲ, ਇਹ ਤਾਂ ਹੈ ਹੀ ਸੱਪ। ਸੱਪ ਨੂੰ ਤਾਂ ਬਾਬਾ ਚੂਹੀਆਂ ਵਾਂਗੂ ਸਮਝਦਾ ਹੈ। ਲੈ ਚੇਲਿਆ ਪਾਸੇ ਰਹੀਂ, ਇਹਦੇ ਨਾਲ ਆਈ ਨਹੀਂ ਪਤਾ ਇੱਕ ਛੱਡ 8-10 ਸੱਪ ਆ ਸਕਦੇ ਆ।
ਹਾਂ ਨਾ ਬਾਬਾ ਜੀ, ਸਾਨੂੰ ਤਾਂ ਇੱਕ ਨਹੀਂ।
ਚੇਲਿਆ ਤੂੰ ਪਾਸੇ ਰਹਿ, ਤੇਰੇ ਵੱਸ ਦੀ ਗੱਲ ਨਹੀਂ, ਇਹ ਤਾਂ ਬਾਬੇ ਕਾਬੂ ਕਰ ਸਕਦੇ ਆ। ਇਹ ਟਾਈਮ ਚੱਲੀ ਜਾਂਦਾ ਚੇਲਿਆ ਸੱਪਾਂ ਦਾ। ਇਹ ਤੂੰ ਡਾਂਗ ਨਾਲ ਤੂੰ ਚੇਲਿਆ ਸੱਪ ਮਾਰ ਦੇਗਾ, ਸੱਪ ਨਹੀਂ ਬਾਬੇ ਮਾਰਨ ਦਿੰਦੇ।
ਅੱਛਾ ਬਾਬਾ ਜੀ।
ਬਾਬੇ ਜਿਉਂਦਾ ਸੱਪ ਫੜ ਕੇ।
ਬਾਬਾ ਜੀ, ਨਹੀਂ ਮਾਰਨ ਦਿੰਦੇ ਤਾਂ ਜੀ ਫੜ ਕੇ ਲੈ ਜਾਓ, ਸਾਨੂੰ ਤਾਂ ਬਹੁਤ ਖਤਰਾ ਹੈ ਇਹਦਾ ਜੀ।
ਚੇਲਿਆ ਟੈਨਸ਼ਨ ਨਾ ਮੰਨ, ਬਾਬੇ ਜਿਉਂਦਾ ਸੱਪ ਫੜ ਕੇ ਲੈ ਕੇ ਜਾਣਗੇ, ਮਾਰਨ ਵਾਲਾ ਕੰਮ ਨਹੀਂ। ਤੂੰ ਤਾਂ ਡਾਂਗ ਐਡੀ ਚੱਕੀ ਫਿਰਦਾ ਜਿਵੇਂ ਸੱਪ ਨੂੰ ਮਾਰਨਾ ਹੋਵੇ।
ਬਾਬਾ ਜੀ, ਡਾਂਗ ਹੀ ਚੱਕੀ ਹੈ, ਥੱਲੋਂ ਤਾਂ ਮੇਰੇ ਲੱਤਾਂ ਐ ਕਰੀ ਜਾਂਦੀਆਂ ਐ।
ਚੇਲਿਆ ਬਾਬਿਆਂ ਨੇ ਮੁਸ਼ਕ ਸੁੰਘ ਲਈ ਸੱਪ ਦੀ, ਇਹ ਸੱਪ ਬਹੁਤ ਖਤਰਨਾਕ ਹੈ ਸੱਪ। ਹਜੇ ਬਾਬਿਆਂ ਨੇ ਦੇਖਿਆ ਨਹੀਂ, ਪਰ ਤੈਨੂੰ ਮੈਂ ਦੱਸਤਾ, ਤੈਨੂੰ ਸ਼ੱਕ ਨਹੀਂ ਪਿਆ, ਸੱਪ ਇੱਥੇ ਸੱਚੀ ਬੜਾ ਹੈ।
ਅੱਛਾ ਜੀ।
ਸੱਪ ਵੀ ਇੱਥੇ ਤਗੜਾ ਸੱਪ ਬੜਾ, ਜਿਹੜੇ ਹਿਸਾਬ ਨਾਲ ਇਹ ਏਰੀਆ ਨਾ, ਇਹ ਤੋਂ ਕਾਲਾ ਨਾਗ ਨਿਕਲਣਾ ਚੇਲਿਆ, ਮੈਂ ਤੈਨੂੰ ਦੱਸਤਾ।
ਬਾਬਾ ਜੀ, ਕਿਵੇਂ ਮਰਜ਼ੀ
ਇਹ ਟਾਈਮ ਇਹੋ ਜਿਹਾ, ਕਾਲੇ ਨਾਗ ਇੱਥੇ ਬਹੁਤ ਰਹਿੰਦੇ ਆ। ਲੈ ਚੇਲਿਆ ਹੁਣ ਪਾਸੇ ਰਹੀਂ ਮਾੜਾ ਜਿਹਾ। ਚੇਲਿਆ ਮੇਰਾ ਤਾਂ ਦਮ ਚੜ੍ਹ ਗਿਆ, ਇਹ ਸੱਪ ਬੜਾ ਖਤਰਨਾਕ ਹੈ, ਬੜਾ ਹਕਾਰਿਆ ਹੋਇਆ ਸੱਪ ਹੈ ਇਹ, ਇੰਨੀ ਬੀਣ ਵਜਾਉਣ ਤੋਂ ਬਾਅਦ ਵੀ ਬਾਹਰ ਨਹੀਂ ਨਿਕਲਿਆ। ਚੇਲਿਆ ਤੂੰ ਐਂ ਕਰ, ਪਾਣੀ ਲੈ ਕੇ ਆ ਮੇਰੇ ਵਾਸਤੇ।
ਪਾਣੀ ਕੀ ਕਰਨਾ ਬਾਬਾ ਜੀ?
ਪਾਣੀ ਚੇਲਿਆ ਬਾਬਿਆਂ ਨੇ ਪੀਣਾ, ਉਸ ਤੋਂ ਬਾਅਦ ਸੱਪ ਨੇ ਪਤਾ ਨਹੀਂ ਪਾਣੀ ਪੀਣ ਦੇਣਾ ਕਿ ਨਹੀਂ ਪੀਣ ਦੇਣਾ, ਪਹਿਲੇ ਹੀ ਪੀ ਲਈਏ ਚੰਗੇ ਰਹਾਂਗੇ। ਸੱਪ ਚੇਲਿਆ ਬਹੁਤ ਖਤਰਨਾਕ ਹੈ। ਇਹ ਪਹਿਲਾ ਸੱਪ ਹੈ ਜਿਹਤੋਂ ਬਾਬੇ ਅੱਜ ਡਰੀ ਜਾਂਦੇ ਆ। ਬਾਬੇ ਤਾਂ 1 ਮਿੰਟ ਵੀ ਦੀ ਬਾਹਰ ਕੱਢ ਲਿਆਉਂਦੇ ਸੱਪਾਂ ਨੂੰ, ਤਾਂ ਬੀਣ ਦੇ ਉੱਤੇ ਬਾਹਰ ਹੀ ਨਹੀਂ ਆਉਂਦਾ।
ਦੇਖੋ ਬਾਬਾ ਜੀ।
ਚੇਲਿਆ, ਤਾਂ ਬੀਣ ਵੀ ਕੰਮ ਕਰਨੋਂ ਹਟ ਗਈ ਬਾਬਿਆਂ ਦੀ, ਇਹ ਤਾਂ ਖਤਰੇ ਦੀ ਘੰਟੀ ਹੈ। ਤੂੰ ਐਂ ਕਰ ਚੇਲਿਆ, ਮੈਂ ਤੈਨੂੰ ਦੱਸਦਾ ਤੂੰ ਕਰਨਾ ਕੀ ਹੈ। ਤੂੰ ਐਂ ਕਰ, ਡਲਾ ਚੱਕ ਕੇ ਲਿਆ ਉਧਰੋਂ ਡਲਾ।
ਡਲਾ ਬਾਬਾ ਜੀ?
ਡਲਾ ਲਿਆ, ਤੂੰ ਸੋਟੀ ਧਰ ਦੇ।
ਬਾਬਾ ਜੀ, ਤੁਹਾਡਾ।
ਸੋਟੀ ਨਾਲ ਤਾਂ ਤੂੰ ਮਾਰ ਦੇਂਗਾ ਸੱਪ ਨੂੰ।
ਹਾਂਜੀ, ਹਾਂਜੀ।
ਤੂੰ ਸੋਟੀ ਧਰ ਥੱਲੇ, ਥੱਲੇ।
ਡਲਾ ਬਾਬਾ ਜੀ।
ਉਧਰੋਂ ਲੈ ਕੇ ਆ।
ਹਾਂਜੀ, ਹਾਂਜੀ, ਲਿਆਉਣਾ।
ਤੂੰ ਸੋਟੀ ਲੈ ਕੇ ਆ ਚੇਲਿਆ। ਲੈ ਵੀ ਚੇਲਿਆ, ਇਹਦਾ ਤਾਂ ਆਪਾਂ 1000-1200 ਇੱਥੋਂ ਬਣਾ ਹੀ ਲੈਣਾ ਹੈ। ਇੱਥੇ ਧਰ ਦੇ। ਉਹ ਆ ਜਾ ਚੇਲਿਆ, ਆ ਜਾ, ਆ ਜਾ, ਤੂੰ ਲਿਆ, ਹਜੇ ਡਲਾ ਲੈ ਕੇ ਨਹੀਂ ਮੁੜਿਆ।
ਲਿਆਂਦਾ, ਲਿਆਂਦਾ ਬਾਬਾ ਜੀ ਡਲਾ।
ਬਹੁਤ, ਸੱਪ ਵੀ ਚੇਲਿਆ ਆ ਗਿਆ, ਸੱਪ ਆ ਗਿਆ।
ਹਾਂ ਬਾਬਾ ਜੀ, ਉਹ ਬੈਠਾ।
ਬੱਚਾ ਸਾਈਡ ਤੇ ਰਹੀਂ, ਸੱਪ ਬਹੁਤ ਖਤਰਨਾਕ ਹੈ। ਬਾਬੇ ਨੇ ਸੱਪ ਕੱਢ ਲਿਆ ਬਾਹਰ। ਆ ਬੈਠਾ, ਆ ਜਾ, ਆ ਜਾ, ਨੇੜੇ ਆ ਜਾ।
ਮੈਂ ਨਹੀਂ ਜਾਣਾ ਬਾਬਾ ਜੀ।
ਹੁਣ ਨਾ ਡਰ ਤੂੰ, ਹੁਣ ਨਾ ਡਰ। ਹੁਣ ਬਾਬੇ ਹੈਗੇ ਆ, ਬਾਬਿਆਂ ਦੇ ਉੱਤੇ ਰਹਿਮ ਖਾ ਗਿਆ, ਇਹ ਬੀਣ ਦੇ ਉੱਤੇ ਆ ਗਿਆ। ਹੁਣ ਇਹ ਖਾਂਦਾ। ਸੱਪ ਬਹੁਤ ਖਤਰਨਾਕ ਆ।
ਖਤਰਨਾਕ ਆ ਬਾਬਾ ਜੀ।
ਉਰੇ ਆ, ਤੈਨੂੰ ਸੱਪ ਦਿਖਾਵਾਂ, ਤੂੰ ਬਾਬਿਆਂ ਦੇ ਮਗਰ ਮਗਰ ਰਹੀਂ, ਤੈਨੂੰ ਸੱਪ ਦਿਖਾਉਣਾ, ਉਰੇ ਆ।
ਹਾਂ, ਉਹ ਬੈਠਾ ਬਾਬਾ ਜੀ, ਉਹ
ਬੈਠਾ ਸੱਪ, ਦੇਖ ਕਿੱਡਾ ਵੱਡਾ ਸੱਪ ਹੈ। ਇੱਕ ਮਿੰਟ, ਇੱਕ ਮਿੰਟ। ਇਹ ਧੁਰ ਲਈ, ਇਹ ਸਾਈਡ ਤੇ ਰਹੀਂ, ਬਚ ਕੇ, ਬਚ ਕੇ। ਪਾਸੇ, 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 ਤੂੰ ਪਾਸੇ ਰਹਿ
ਬਾਬਾ। ਹਾਂ, ਮਾਰ ਕੇ। ਹਾਂ, ਖਾ ਗਿਆ ਬਾਬਾ।
ਚੇਲਿਆ, ਇਹ ਤਾਂ ਖਤਰੇ ਵਾਲਾ ਕੰਮ ਹੋ ਗਿਆ ਚੇਲਿਆ। ਇਹ ਸ਼ੁਕਰ
ਹਾਂ ਬਾਬਾ, ਫੜ ਕੇ ਲੈ ਜਾਓ।
ਇਹ ਪਾਸੇ ਰਹਿ ਬੱਚਾ, ਇਹ ਘਾਬਰ ਗਿਆ, ਸੱਪ ਬੜਾ ਖਤਰਨਾਕ ਆ ਇਹ। ਇਹ ਇੱਕ ਦੇਖਦਾ ਕਿਵੇਂ ਖੜਾ ਹੁੰਦਾ ਹੈ। ਇਹ ਤਾਂ ਚੇਲਿਆ ਆਏਂ ਨਹੀਂ ਸੱਪ ਫੜਿਆ ਜਾਣਾ। ਜੇ ਤੂੰ ਸੱਪ ਫੜਾਉਣਾ ਹੈ, ਰਿਸਕ ਬਾਬੇ ਇਹੋ ਜਿਹਾ ਅੱਜ ਤੱਕ ਲੈਤਾ ਨਹੀਂ। ਸੱਪ ਖਤਰਨਾਕ ਆ, ਰਿਸਕ ਲੈ ਲੈਣਗੇ, ਪਰ ਖਰਚਾ ਪਾਣੀ ਲੱਗੂਗਾ।
ਖਰਚਾ ਪਾਣੀ ਦੇ ਦਾਂਗੇ ਬਾਬਾ ਜੀ।
ਕਿੰਨਾ ਕੁ ਦੇ ਦੇਂਗਾ?
ਜਿੰਨਾ ਕਹੋਗੇ ਓਨਾ ਦੇ ਦਾਂਗੇ, ਪਰ
ਦੋ ਗੱਟੇ ਤਾਂ ਲੱਗਣਗੇ ਕਣਕ ਦੇ।
ਅੱਛਾ ਬਾਬਾ ਜੀ।
ਇੱਕ ਗੱਟਾ ਲੱਗੂ ਖੰਡ ਦਾ।
ਅੱਛਾ ਬਾਬਾ ਜੀ।
10 ਕਿਲੋ ਦੇਣਾ ਪਊ ਗੁੜ।
ਅੱਛਾ ਬਾਬਾ ਜੀ।
ਠੀਕ ਹੈ, ਬਾਬਿਆਂ ਨੇ ਕਿਤੇ ਨਹੀਂ ਲੈ ਕੇ ਜਾਣਾ। ਹਾਂ। ਇਹ ਸੱਪ ਨੂੰ ਫੜ ਕੇ ਸੇਵਾ ਲੱਗੂਗੀ, ਇਹ ਗੂਗਾ ਮੈੜੀ ਚੜ੍ਹਾ ਕੇ ਆਵਾਂਗੇ ਸੇਵਾ।
ਅੱਛਾ।
ਸੱਪ ਤਾਂ ਬਾਬੇ ਨੇ ਫੜ ਹੀ ਲੈਣਾ ਹੈ। ਤੂੰ ਪਾਸੇ ਰਹੀ ਆ, ਸੋਟੀ ਚੱਕ ਲਾ, ਸੋਟੀ ਨਹੀਂ ਦਿਖਾਉਣੀ। ਸੋਟੀ ਨਾਲ ਸ਼ੂਕਰ ਜਾਣਾ ਹੈ, ਸੋਟੀ ਨਾਲ ਸ਼ੂਕਰ ਜਾਣਾ, ਸੋਟੀ ਤੋਂ ਘਾਬਰਿਆ। ਬਾਬਿਆਂ ਤੇ ਤਾਂ ਰਹਿਮ ਆ ਜੂ ਇਹਨੂੰ। ਤੂੰ ਪਾਸੇ ਰਹਿ ਬੱਚਾ, ਤੂੰ ਪਾਸੇ ਰਹਿ, ਤੇਰੇ ਵੱਸ ਦੀ ਗੱਲ ਹੈ ਨਹੀਂ। ਆ ਜਾ ਗੂਗਾ ਪੀਰ, ਆ ਜਾ।
ਹਾਂ ਬਾਬਾ।
ਟੈਨਸ਼ਨ ਨਾ ਮੰਨ, ਤੈਨੂੰ ਕੁਛ ਨਹੀਂ ਕਹਿੰਦੇ, ਤੈਨੂੰ ਕੁਛ ਨਹੀਂ ਕਹਿੰਦੇ ਗੂਗਾ ਪੀਰ। ਤੈਨੂੰ ਛੱਡ ਕੇ ਆਵਾਂਗੇ, ਤੇਰੀ ਆਪਦੀ ਜਗ੍ਹਾ ਤੇ ਤੈਨੂੰ ਛੱਡ ਕੇ ਆਵਾਂਗੇ। ਤੇਰਾ ਅਸੀਂ ਭਲਾ ਕਰਨ ਲੱਗੇ ਆਂ।
ਆ ਜਾ ਗੁੱਗਾ ਪੀਰ, ਟੈਨਸ਼ਨ ਨਾ ਮੰਨ। ਆ ਬਸ। ਪਾਸੇ ਰਹਿ ਬੱਚਾ, ਬਾਬਿਆਂ ਨੂੰ ਮੰਤਰ ਮਾਰ ਲੈਣ ਦੇ।
ਮਾਰ ਲਓ ਬਾਬਾ ਜੀ।
ਬਸ, ਬਸ, ਬਸ। ਲੈ, ਲੈ, ਲੈ। ਬਸ, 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 ਚੇਲਿਆ, ਨਾ ਡਰ, ਨਾ ਡਰ। ਫੜ ਲਿਆ ਬਾਬਿਆਂ ਨੇ। ਇਹਦੇ ਵਿੱਚ ਕੀ ਹੋਣਾ ਹੈ? ਇਹ ਤਾਂ ਬਾਬਿਆਂ ਨੇ ਛੱਡਿਆ।
ਬਾਬਾ।
ਇਹਦੇ ਵਿੱਚ ਕੀ ਹੋਣਾ? ਇਹਦੇ ਦੰਦ ਦੁੰਦ ਕੱਢੇ ਆ ਬਾਬਿਆਂ ਨੇ। ਇਹ ਤਾਂ ਚੂਹੀ ਜਿੰਨਾ ਵੀ ਜ਼ਹਿਰ ਹੈ ਨਹੀਂ ਇਹਦੇ ਵਿੱਚ। ਕਿਹੜਾ ਸੱਪ? ਚੇਲਿਆ, ਸੱਪ ਬਹੁਤ ਖਤਰਨਾਕ ਆ, ਦੇਖ।
ਬਹੁਤ ਖਤਰਨਾਕ।
ਕਿੱਡਾ ਵੱਡਾ ਸੱਪ ਹੈ।
ਬਹੁਤ।
ਕਾਲਾ ਨਾਗ ਆ ਜਮਾ, ਐਡਾ ਖਤਰਨਾਕ ਸੱਪ ਆ। ਜ਼ਿੰਦਗੀ 'ਚ ਚੇਲਿਆ ਮੈਂ ਪਹਿਲੀ ਵਾਰ ਇਹੋ ਜਿਹਾ ਸੱਪ
ਬਾਬਾ ਜੀ, ਮੇਰੇ ਕੰਨੀ ਨਾ ਕਰੋ, ਇੱਧਰ ਹੀ ਰੱਖ ਲਓ।
ਨਹੀਂ, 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 ਕੋਈ ਗੱਲ ਨਹੀਂ, ਹੁਣ ਨਾ ਡਰ। ਤੇਰੇ ਵੱਸ ਦੀ ਗੱਲ ਹੈ।
ਹਾਏ ਬਾਬਾ।
ਪਾਸੇ ਰਹਿ, ਪਾਸੇ, ਪਾਸੇ।
ਖਾ ਗਿਆ।
ਤੇਰੇ ਵੱਸ ਦੀ ਗੱਲ ਹੈ ਨਹੀਂ, ਇਹ ਬਹੁਤ ਖਤਰਨਾਕ ਸੱਪ ਹੈ। ਇਹ ਕੋਈ ਹੋਰ ਜੋਗੀ ਨਹੀਂ ਫੜ ਸਕਦਾ ਸੀ। ਇਹ ਤਾਂ ਅਸੀਂ ਆ ਗਏ ਮੌਕੇ ਤੇ, ਇਹ ਤਾਂ ਅਸੀਂ ਮੌਕੇ ਤੇ ਆ ਕੇ ਫੜ ਲਿਆ। ਇਹ ਹੋਰ ਦੇ ਵੱਸ ਦੀ ਗੱਲ ਨਹੀਂ ਸੀ। ਹੋਰ ਹੁੰਦਾ ਤਾਂ ਲੜਵਾ ਲੈਂਦਾ, ਨਾਲੇ ਜਵਾਕਾਂ ਨੂੰ ਖਵਾਉਂਦਾ, ਨਾਲੇ ਆਪ ਦੇ ਲੜਵਾਉਂਦਾ। ਇਹ ਤਾਂ ਜ਼ਿੰਦਗੀ 'ਚ ਮੈਂ ਪਹਿਲੀ ਵਾਰ ਇਹੋ ਜਿਹਾ ਸੱਪ ਦੇਖਿਆ।
ਬਾਬਾ ਜੀ, ਅਸੀਂ ਕਰ ਦਾਂਗੇ, ਪਰ ਇਹਨੂੰ ਤੁਸੀਂ ਲੈ ਜਾਓ ਨਾਲ ਹੀ।
ਬਸ ਕੋਈ ਗੱਲ ਨਹੀਂ। ਬਾਬੇ ਨੇ ਸੇਵਾ ਤਾਂ ਲੈਣੀ ਆ, ਹੋਰ ਬਾਬੇ ਨੇ ਕੀ ਕਰਨਾ ਹੈ? ਸੱਪ ਤਾਂ ਬਾਬੇ ਨੇ ਆਪਦੀ ਬਗਲੀ ਚੋਂ ਕੱਢ ਕੇ ਧਰਿਆ। ਕੋਈ ਗੱਲ ਨਹੀਂ, ਤੂੰ ਪਾ ਸਮਾਨ ਚੱਕ ਕੇ ਲੈ ਕੇ ਆ ਬਾਬੇ ਦਾ, ਨਾਲੇ ਸੋਟੀ ਚੱਕ ਲਿਆ। ਹੁਣ ਨਾ ਡਰ, ਹੁਣ ਹੋ ਗਿਆ ਕੰਮ ਇਹਦਾ। ਕੋਈ ਗੱਲ ਨਹੀਂ, ਸੱਪ ਸੁੱਪ ਇਹੋ ਜਿਹੇ ਜਿੰਨੇ ਮਰਜ਼ੀ ਆਉਣ, ਤੂੰ ਦੱਸ ਦਿਆ ਕਰ ਬਾਬੇ ਨੂੰ, ਬਾਬੇ ਆਪੇ ਫੜ ਲਿਆ ਕਰਨਗੇ। ਬਾਬੇ ਨੇ ਹੋਰ ਕੀ ਕੀਤਾ? ਸੱਪ ਹੀ ਤਾਂ ਫੜੇ ਆ। ਜ਼ਿੰਦਗੀ 'ਚ ਪਹਿਲਾਂ ਐਡਾ ਵੱਡਾ ਸੱਪ ਫੜਿਆ।
ਬਹੁਤ ਵੱਡਾ ਸੱਪ ਆ ਬਾਬਾ ਜੀ।
ਜੇ ਬਾਬੇ ਨੇ ਐਡਾ ਸੱਪ ਫੜ ਲਿਆ, ਭਾਵੇਂ ਦੀ 10 ਹੋਣ ਇਹੋ ਜਿਹੇ। ਬਾਬਾ ਨਹੀਂ, ਬਾਬਾ ਕੀਲ ਲੂਗਾ। ਇਹ ਬੜਾ ਖਤਰਨਾਕ ਸੀ, ਕੌਡੀ ਵਾਲਾ ਨਾਗ ਆ ਇਹ।
ਘਬਰਾਹਟ ਹੋਈ ਜਾਂਦੀ ਹੈ, ਤੁਸੀਂ ਜਲਦੀ ਇਹਨੂੰ ਲੈ ਜਾਓ।
ਦੇਖ, ਹੁਣ ਜਮਾ ਸ਼ਾਂਤ ਹੈ ਬਿਲਕੁਲ। ਤੂੰ ਨਾ ਚੇਲਿਆ, ਤੂੰ ਨਾ ਸਾਹਮਣੇ ਨਾ ਆਈਂ।
ਮੈਂ ਨਹੀਂ ਹੁੰਦਾ ਬਾਬਾ ਜੀ, ਮੈਂ।
ਇਹ ਆਪਾਂ ਹੁਣ ਇਹਦੀ ਜਗ੍ਹਾ ਤੇ ਛੱਡ ਦਾਂਗੇ, ਹੁਣ ਟੈਨਸ਼ਨ ਨਾ ਲੈ।
ਠੀਕ ਹੈ ਬਾਬਾ।